Sadhguru tour and travel, अब विदेश जाना हुआ आसान। ऑस्ट्रेलिया, यूके और पूरे यूरोप के लिए study and visitor visa, Dubai visa से लेकर वर्क परमिट तक, अब बिना किसी एडवांस के पेमेंट सिर्फ वीजा लगने के बाद। Malaysia visa with work, Portugal, Italy, Greece, France, Germany भी भरोसेमंद सुविधा। साथ ही महिलाओं के लिए सिंगापुर में ब्यूटी पार्लर व होटल रिसेप्शन और दुबई में होम वर्क के लिए विशेष अवसर। आज ही संपर्क करो।
ਕੰਜਰਾ ਮਰ ਜੇ। ਬੜਾ ਬੜਾ ਮਾਰਨਾ ਆਉਂਦਾ ਤੁਹਾਨੂੰ। ਪਾਣੀ ਦਾ ਗਲਾਸ ਮੂੰਹ ਤੇ ਮਾਰਿਆ ਸੀ,
ਹੂੰ।
ਵੱਜਿਆ ਨਹੀਂ, ਪਾਣੀ ਵੱਜਿਆ ਸੀ।
ਮੂੰਹ ਤੇ ਮਾਰਿਆ, ਪਾਣੀ ਵੱਜਿਆ ਸੀ ਤੇ ਜਿਹੜਾ ਕੁੱਟਿਆ।
ਹਰਾਮ ਜਾਦੇ ਤੂੰ ਮੈਨੂੰ
ਮੰਮਾ, ਕਿਉਂ ਤੰਗ ਕਰਦੇ ਹੋ ਹੈਂ ਸਾਰਿਆਂ ਨੂੰ?
ਨਹੀਂ, ਕੀ ਗੱਲ, ਤੈਨੂੰ ਆਪਣੇ ਫਿਊਚਰ ਦੀ ਚਿੰਤਾ ਨਹੀਂ ਆ?
ਨਹੀਂ ਮੰਮਾ, ਤੁਸੀਂ ਕਿਉਂ ਤੰਗ ਕਰਨ ਦੇ ਹੋ?
ਨਹੀਂ, ਤੂੰ ਅੰਦਰ ਇਹਦੇ ਅੰਦਰ ਕੀ ਕਰਨਾ? ਉਧਰ ਕਮਰੇ ਥੋੜੇ ਆ, ਇਹਦੇ ਅੰਦਰ ਕੀ ਕਰਦਾ ਪਿਆ?
ਯਾਰ ਮੈਂ
ਉਧਰ ਕਮਰੇ ਹੈ ਨਹੀਂ ਆ? ਉਧਰ ਤੇ ਤੂੰ ਸਾਰਾ ਦਿਨ ਉੱਥੋਂ ਨਹੀਂ ਉੱਠਦਾ।
ਤੁਸੀਂ ਹੱਥ ਚੁੱਕਦੇ ਹੋ ਦਾਦੀ ਤੇ ਫਿਰ ਮੈਂ ਤਾਂ ਕਰਕੇ ਇੱਧਰ ਹੈਗਾ ਵਾਂ।
ਅੱਛਾ।
ਕਿਸੇ ਨੂੰ ਸ਼ਰਾਬ ਸ਼ਰਾਬ ਪੀਤੀ ਆ, ਸ਼ਰਾਬ ਪੀ ਕੇ, ਸ਼ਰਾਬ ਪੀ,
ਹਰਾਮ ਜਾਦਿਆ, ਸ਼ਰਾਬ ਪੀਤੀ ਹੋਏਗੀ ਤੂੰ, ਤੇਰੀ ਦਾਦੀ ਨੇ। ਮੈਂ ਨਹੀਂ ਉਹ ਪੀਤੀ ਦੀ। ਆ ਵੇਖ, ਮੈਂ ਨਹੀਂ ਪੀਤੀ ਦੀ, ਮੈਂ ਨਹੀਂ ਪੀਂਦੀ, ਮੈਂ ਪੀਣੀ ਛੱਡ ਦਿੱਤੀ ਦੀ ਆ।
ਸ਼ਰਾਬ
ਜਦੋਂ ਦੇ ਮੈਂ ਤੁਹਾਡੇ ਹੋਸ਼ ਵਾਸ਼ ਵੇਖੇ ਆ ਨਾ, ਫਿਰ ਤੁਸੀਂ ਕੀ ਕਰਤੂਤਾਂ ਕਰਦੇ ਹੋ, ਮੈਂ ਪੀਣੀ ਛੱਡ ਦਿੱਤੀ ਦੀ ਆ।
ਤੁਸੀਂ ਸ਼ਰਾਬ ਪੀ ਕੇ।
ਹਰਾਮ ਜਾਦਾ ਕੁੱਤਾ ਦੱਲਾ, ਹਰਾਮ ਜਾਦਿਆ ਦੱਲਿਆ।
ਫਾਈਲ ਦੇ ਦਿਓ ਪਲੀਜ਼ ਸੋਨੀ, ਪਲੀਜ਼ ਸੋਨਾ, ਸੋਨਾ ਨਾ ਕਰੋ।
ਮੈਨੂੰ ਚੈੱਕ ਕਰ ਲੈਂਦੇ ਇੱਕ ਵਾਰੀ, ਨਾ ਦਿਮਾਗ 'ਚ ਨਹੀਂ ਆਉਂਦਾ ਕੁਛ ਵੀ।
ਚਲੋ ਦਿਮਾਗ 'ਚ ਲਿਆਉਣ ਨੂੰ ਤੇ ਆਹ ਕੀਤਾ ਨਾ ਮੈਂ। ਹੁਣ ਸਕੂਲ ਵੀ ਤੇ ਐਪਲੀਕੇਸ਼ਨ ਪਹੁੰਚਾਈ ਕਿ ਨਹੀਂ ਪਹੁੰਚਾਈ? ਪਹੁੰਚਾਈ ਹੈ ਨਾ? ਹੈਲੋ, ਮੈਂ ਤੁਹਾਨੂੰ ਦੋ ਬੂੰਦਾਂ ਪਾ ਕੇ ਦੇਣੀ ਹੈ, ਇਹ ਤੋਂ ਵੱਧ ਨਹੀਂ। ਤੇ ਮੁੰਡੇ ਦੀ ਫਾਈਲ
ਮੈਂ ਪੀਣੀ ਨਹੀਂ।
ਮੁੰਡੇ ਦੀ ਫਾਈਲ ਦੇ ਦਿਓ, ਮੈਂ ਇਹ ਤੋਂ ਵੱਧ ਦੇਣੀ ਨਹੀਂ। ਮੁੰਡੇ ਦੀ ਫਾਈਲ ਕੱਟੋ ਕੱਟ ਨਾ ਮੇਰਾ ਸੋਨਾ ਹੈ, ਇੰਨਾ ਸੋਹਣਾ ਹੋ ਕੇ। ਅੱਛਾ, ਪਾਣੀ ਨਹੀਂ ਪਾਇਆ ਇਹਦੇ ਵਿੱਚ।
ਹੈ ਤੂੰ ਜਨਾਨੀ ਆ ਕਿ ਕੁੱਤੀ ਆ?
ਮੰਮਾ, ਮੰਮਾ, ਨਾ ਕਰੋ।
ਦਿਲਕਸ਼ ਨਹੀਂ, ਤੂੰ ਦੰਦੀਆਂ ਭੋਰਨ ਦਈ ਮੂੰਹ ਦੇ ਉੱਤੇ।
ਦਿਲਕਸ਼ ਦਿਲਕਸ਼, ਮਾਰ ਗੋਲਾ ਇਹਨੂੰ।
ਮੰਮਾ, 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 ਛੱਡ ਦੋ, ਛੱਡ ਦੋ, ਛੱਡ ਦੋ।
ਨਹੀਂ, ਇਹਨੇ ਦੰਦੀ ਕਿੱਥੇ ਭੋਰੀ? ਆ ਵੇਖੀ।
ਆਹੋ।
ਹੈ ਦੋਰ ਲਾਂਤ ਤੇਰੇ ਤੇ, ਦੰਦੀ ਕਿੱਥੇ ਭਰਨ ਦੀ ਆ? ਤੂੰ ਕੁੱਤੀ ਆ? ਕੁੱਤੀ ਆ ਤੂੰ?
ਤੂੰ ਕੀ?
ਤੂੰ ਕੁੱਤੀ ਆ? ਦੰਦੀਆਂ ਭਰਨ ਦੀ ਆ? ਤੂੰ ਕੁੱਤੀ ਆ? ਨਹੀਂ, ਤੂੰ ਕੁੱਤੀ ਆ?
ਬਸ
ਤੂੰ ਕੁੱਤੀ ਆ? ਦੰਦੀਆਂ ਭਰਨ ਦਈ ਤੂੰ? ਤੂੰ ਕੁੱਤੀ ਆ? ਤੂੰ ਕੁੱਤੀ ਆ? ਦੰਦੀਆਂ ਭਰਨ ਦਈ ਤੂੰ ਕੁੱਤੀ ਆ?
ਮੰਮਾ, ਬਸ ਕਰੋ ਮੰਮਾ।
ਮੁੰਡੇ ਨੇ ਕਿਹਾ ਜਾ ਕੇ ਖਾ, ਮੋਬਾਈਲ ਦੀ ਮਾਂ ਬਣੀ ਦੀ ਆ, ਸ਼ਿਵ ਜੀ ਹਨੂਮਾਨ ਦੀ ਮਾਂ ਬਣੀ ਦੀ ਆ। ਉਹਦੀ ਮਾਂ ਬਣ ਜਿਹਦੀ ਬਣਨਾ ਹੈ। ਸੋਨੂ ਦੀ ਮਾਂ ਬਣ, ਹਨੂਮਾਨ ਦੀ ਮਾਂ ਨਾ ਬਣ, ਉਹਦੀ ਬਣ।
ਤੂੰ ਇਹਦੀ ਬਣ ਜਾ।
ਨਹੀਂ, ਮੈਂ ਨਹੀਂ ਇਹਦੀ ਬਣਨਾ, ਮੈਂ ਉਹਦੀ ਪਹਿਲੇ ਬਣੀ ਦੀ ਆ। ਤੂੰ ਬਣੀ ਆ ਜਾਣ ਬੁੱਝ ਕੇ ਉਹਦੀ। ਉਹ ਮੇਰਾ ਪੋਤਾ, ਉਹ ਤੇਰੇ ਪੁੱਤ ਨਾਲੋਂ ਸਿਆਣਾ ਹੀ ਹੋ ਜ਼ਿਆਦਾ, ਤੇ ਤੂੰ ਮੈਨੂੰ ਦੰਦੀਆਂ ਭੋਰਦੀ ਪਈ ਆ। ਆ ਵੇ ਸੁਣ, ਦਿਲਕਸ਼ ਨੇ ਦੰਦੀ ਭੋਰੀ ਵੇਖ, ਇੱਥੇ ਦੰਦੀ ਭੋਰੀ, ਦੰਦੀ ਭੋਰਨ ਡਈ। ਇਹ ਜਨਾਨੀ ਆ ਕੁੱਤੀ ਏ, ਤੈਨੂੰ ਤੇ ਮੈਂ ਤੇ ਕੁੱਤੀ ਏ, ਜਨਾਨੀ ਆ ਤੂੰ।
ਹਾਏ! ਤੇਰਾ ਬੇੜਾ ਗਰਕ ਜੇ।
ਗੁਰਬਚਨ ਕੌਰ ਨਾਂ ਆ ਮੇਰਾ। ਹਾਂ, ਤੇ ਮੈਨੂੰ ਨਾ ਆਉਂਦੀ ਜਾਂਦੀ ਗਾਲਾਂ ਕੱਢੇ, ਬੜੀ ਬਹੁਤ ਕੁਛ ਗੰਦਾ ਮੰਦਾ ਬੋਲਦੀ ਸੀ, ਬਹੁਤ ਜ਼ਿਆਦਾ ਮਾੜਾ। ਤੇ ਮੈਂ ਇਹਦੀ ਨਾ ਵੀਡੀਓ ਲੱਗ ਪਈ ਬਣਾਉਣ। ਮੈਂ ਕਿਹਾ ਚੱਲ ਮੈਂ, ਕੋਈ ਮੰਨਦਾ ਤੇ ਹੈ ਨਹੀਂ ਵੀ ਸਾਰੇ ਸੁਣਦੇ ਨੇ, ਸਾਰੇ ਸੁਣਦੇ ਨੇ ਵੀ ਜੋ ਵੀ ਮਾੜਾ ਚੰਗਾ ਇਹ ਬੋਲਣ ਡਈ ਆ। ਤੇ ਮੈਂ ਫਿਰ ਵੀ ਨਾ, ਮੈਂ ਕਿਹਾ ਚੱਲ ਮੈਂ ਵੀਡੀਓ ਬਣਾ ਹੀ ਲੈਨੀ ਆ ਇਹਦੀ। ਇਹ ਫੋਨ ਖੋਹਣ ਆ ਗਈ।
153।
ਇਹ ਮੇਰੇ ਕੋਲੋਂ ਫੋਨ ਖੋਹਣ ਆ ਗਈ ਤੇ ਨਾਲ ਹੀ ਮੈਂ ਫੋਨ ਦਿੰਦੀ ਨਹੀਂ ਸੀ ਤੇ ਇਹ ਮੈਨੂੰ ਫਿਰ ਮਾਰਨਾ ਸ਼ੁਰੂ ਕਰ ਦਿੱਤਾ ਇਹਨੇ। ਬੜਾ ਹੀ ਇਹ ਨਾ ਮੈਨੂੰ ਤੰਗ ਕਰਦੀ ਆ। ਜਾਇਦਾਦ ਵੀ ਆਂਦੀ ਵੀ ਮੇਰੇ ਨਾਂ ਲਿਖਾ ਦੇ। ਕੀ ਪਤਾ ਹੁਣ ਭਰਾਵਾ ਇਹਨਾਂ ਦੀਆਂ ਕੀ ਚੱਲਦੀਆਂ ਨੇ ਆਪਸ ਵਿੱਚ ਦੋਵਾਂ ਜੀਆਂ ਦੀਆਂ, ਤੇ ਦੋਵਾਂ ਜੀਆਂ ਦੀਆਂ ਕੀ ਚੱਲਦੀਆਂ ਨੇ। ਕੀ ਉਹਨੂੰ ਸਮਝਾਉਣਾ ਚਾਹੁੰਦੀ ਹੈ ਤੇ ਕੀ ਉਹ ਨਹੀਂ ਮੰਨਦਾ ਤੇ ਫਿਰ ਮਾਰ ਕੁਟਾਈ ਹੁੰਦੀ ਹੈ ਇਹਨਾਂ ਦੀ। ਸ਼ਰਾਬ ਬੜੀ ਪੀਂਦੀ, ਸ਼ਰਾਬ ਪੀਂਦੀ। ਪੀ ਤੇ ਮੁੰਡਾ ਵੀ ਲੈਂਦਾ, ਮੁੰਡਾ ਵੀ ਪੀਂਦਾ। ਹਾਂ, ਕੁੜੀਆਂ ਵੀ ਪੜ੍ਹੀਆਂ ਲਿਖੀਆਂ ਨੇ, ਜਵਾਈ ਵੀ ਚੰਗੇ ਨੇ। ਬਸ ਆਇਆਂ ਨੂੰ ਨਹੀਂ ਪਸੰਦ ਕਰਦੀ ਕਿਸੇ ਨੂੰ ਵੀ। ਬਹੁਤ ਮਤਲਬ ਵੀ ਉਹਨਾਂ ਨੂੰ ਵੀ ਮਾਰ ਕੁਟਾਈ ਤੇ ਬਹੁਤ ਮਾੜਾ ਬੋਲਦੀ। ਏਦਾਂ ਹੀ ਵੀ ਕੀ ਲੈਣ ਆ ਗਈਆਂ ਨੇ।
ਪ੍ਰਾਪਰਟੀ ਪਿੱਛੇ।
ਪ੍ਰਾਪਰਟੀ ਪਿੱਛੇ ਹੀ। ਪਹਿਲਾਂ ਵੀ ਧੱਕੇ ਧੁੱਕੇ ਤੇ ਮਾਰਦੀ ਰਹੀ ਆ, ਗਾਲਾਂ ਕੱਢਣੀਆਂ, ਧੱਕੇ ਮਾਰਨੇ, ਰੋਟੀ ਜ਼ੋਰ ਨਾਲ ਬਣਵਾਉਣੀ। ਚਲੋ ਰੋਟੀ ਤਾਂ ਮੇਰਾ ਫਰਜ਼ ਸੀ ਵੀ ਚੱਲ ਮੈਂ, ਮੇਰੇ ਬੱਚੇ ਨੇ ਤੇ ਮੈਂ ਬਣਾ ਹੀ ਦਿੰਦੀ ਆ ਰੋਟੀ, ਬਾਹਾਂ ਸੜੀਆਂ ਆਵੇ ਰੋਟੀਆਂ ਹੀ ਪਕਾ ਪਕਾ ਕੇ। ਪੁਲਿਸ ਨੇ ਵੀ ਜੋ ਵੀ ਕੀਤਾ ਉਹਨਾਂ ਨੇ ਆਪਣੇ ਹਿਸਾਬ ਨਾਲ ਚੰਗਾ ਹੀ ਕੀਤਾ ਹੋਏਗਾ, ਪਰ ਮੇਰੇ ਮਨਪਸੰਦ ਨਹੀਂ ਗੱਲ ਆਈ। ਉਹਨਾਂ ਨੇ ਚੰਗਾ ਹੀ ਕੀਤਾ ਹੈ। ਉਹਨਾਂ ਨੇ ਰਾਜ਼ੀਨਾਮਾ ਕਰਕੇ ਤੇ ਉਹਨਾਂ ਨੇ ਕਹਿ ਤਾ ਆ ਵੀ ਜੇ ਮਾੜਾ ਚੰਗਾ ਬੋਲੇਗੀ ਜਾ ਕੇ ਘਰ ਤੇ ਫਿਰ ਉਸੇ ਵੇਲੇ ਦੀ ਫਿਰ ਕਾਰਵਾਈ ਕਰਾਂਗੇ, ਤੁਸੀਂ ਸਾਨੂੰ ਦੱਸ ਦਿਓ ਬਸ। ਘਰ ਆਣ ਕੇ ਮੈਨੂੰ ਤਾਂ ਕੁਛ ਨਹੀਂ ਕਿਹਾ ਆ, ਮੁੰਡੇ ਨੂੰ ਕੁਛ ਕਹਿੰਦੀ। ਇਨਸਾਫ ਤੇ ਚਾਹੁੰਦੀ ਆ ਨਾ ਮੈਂ ਵੀ, ਮਤਲਬ ਵੀ ਅੱਗੇ ਤੋਂ ਬਿਲਕੁਲ ਕੁਛ ਨਾ ਕਰੇ। ਜੇ ਚੰਗੇ ਢੰਗ ਨਾਲ ਵਸਣਾ ਤੇ ਵਸੇ, ਤੇ ਜੇ ਨਹੀਂ ਵਸ ਸਕਦੀ ਤੇ ਫਿਰ ਜਾਵੇ ਜਿੱਥੇ ਦਫਾ ਹੋਏ, ਸਾਡੀ ਖਲਾਸੀ ਕਰੇ।
ਮੈਂ ਚੜਤਬੀਰ ਸਿੰਘ ਤੇ ਮੇਰੇ ਦਾਦੀ ਨੇ ਜਿਨ੍ਹਾਂ ਨਾਲ ਮੇਰੀ ਮੰਮਾ ਨੇ ਮਾਰ ਕੁਟਾਈ ਕੀਤੀ ਹੈ। ਤੇ ਮਾਰ ਕੁਟਾਈ ਪਹਿਲੀ ਵਾਰ ਨਹੀਂ ਹੋਈ, ਇਹ ਅੱਗੇ ਵੀ ਬਹੁਤ ਵਾਰ ਮੰਮਾ ਨੇ ਮਾਰ ਕੁਟਾਈ ਕੀਤੀ ਦੀ ਹੈ ਦਾਦੀ ਨਾਲ, ਮੇਰੇ ਨਾਲ ਵੀ ਕੀਤੀ ਆ, ਪਾਪਾ ਨਾਲ ਵੀ ਚਲੋ ਮਾਰ ਕੁਟਾਈ ਕਰਦੇ ਨੇ। ਤੇ ਉਹ ਸ਼ਰਾਬ ਪੀਂਦੇ ਨੇ ਮੰਮਾ, ਤੇ ਮੈਨੂੰ ਲੱਗਦਾ ਕਿ ਉਹ ਮੈਡੀਕਲ ਨਸ਼ਾ ਵੀ ਕੋਈ ਨਾ ਕੋਈ ਕਰਦੇ ਹੋਣਗੇ, ਜ਼ਰੂਰ ਕਰਦੇ ਹੋਣਗੇ। ਤੇ ਇਹ ਵਾ ਕਿ ਉਹ ਨਸ਼ੇ ਵਿੱਚ ਕੁਝ ਵੀ ਕਰਦੇ ਆ, ਮਾਰ ਕੁਟਾਈ ਕਰਦੇ, ਗਾਲਾਂ ਕੱਢਦੇ ਆ। ਤੇ ਉਦਣ ਕੀ ਹੋਇਆ ਸੀਗਾ, ਮੰਮਾ ਨਾ ਗਾਲਾਂ ਕੱਢਣ ਦੇ ਸੀ ਦਾਦੀ ਨੂੰ, ਗਾਲਾਂ ਕੱਢਣ ਦੇ ਸੀ ਤੇ ਦਾਦੀ ਨੇ ਆਪਣੇ ਫੋਨ ਤੇ ਵੀਡੀਓ ਬਣਾ ਲਈ ਮੰਮਾ ਦੀ। ਵੀਡੀਓ ਬਣਾਈ ਤੇ ਮੰਮਾ ਨੇ ਵੇਖ ਲਿਆ ਕਿ ਦਾਦੀ ਨੇ ਮੇਰੀ ਵੀਡੀਓ ਬਣਾ ਲਈ ਹੈ। ਫਿਰ ਮੰਮਾ ਨਾ ਦਾਦੀ ਦਾ ਫੋਨ ਖੋਹਣ ਆ ਗਏ ਤੇ ਮਾਰ ਕਟਾਈ ਕਰਨੀ ਸਟਾਰਟ ਕਰਤੀ ਦਾਦੀ ਨਾਲ। ਮੈਂ ਦਾਦੀ ਦੀਆਂ ਚੀਕਾਂ ਦੀ ਆਵਾਜ਼ ਸੁਣੀ ਤੇ ਮੈਂ ਆਉਂਦੇ ਆਉਂਦੇ ਨੇ ਵੀਡੀਓ ਔਨ ਕਰ ਲਈ ਕਿ ਮਾਰ ਕਟਾਈ ਮੰਮਾ ਕਰਨ ਦੀ ਆ ਤੇ ਮੈਂ ਵੀਡੀਓ ਬਣਾ ਲੈਣਾ ਕਿ ਤਾਂ ਕਿ ਜੇ ਮੰਮਾ ਕਹਿੰਦੀ, ਮੰਮਾ ਨਾ ਸਾਨੂੰ ਡਰਾਉਂਦੀ ਧਮਕਾਉਂਦੀ ਆ ਕਿ ਮੈਂ ਗੱਡੀ ਥੱਲੇ ਆ ਜਾਣਾ ਵਾ ਤੇ ਤੁਹਾਡਾ ਨਾਂ ਲਾ ਦੇਣਾ ਵਾ, ਤੁਸੀਂ ਮੇਰਾ ਬਣਦਾ ਹਿੱਸਾ ਦਿਓ, ਇੱਦਾਂ ਦੀਆਂ ਗੱਲਾਂ ਕਰਦੀ ਆ। ਪ੍ਰਾਪਰਟੀ ਮਗਰ ਮੰਗਦੀ ਆ ਕਿ ਮੈਨੂੰ ਪ੍ਰਾਪਰਟੀ ਦਿਓ ਤੇ ਦਾਦੀ ਨੂੰ ਵੀ ਡਰਾਉਂਦੀ ਧਮਕਾਉਂਦੀ ਆ। ਤੇ ਉੱਦਣ ਫਿਰ ਇਹੀ ਗੱਲੋਂ ਮੈਂ ਵੀਡੀਓ ਬਣਾ ਲਈ ਮੰਮਾ ਦੀ ਕਿ ਮੇਰੇ ਕੋ ਦਾਦੀ ਜਿਹੜੀ ਆ ਕਿ ਅਸੀਂ ਜੇ ਇੱਦਾਂ ਹੀ ਕਿਤੇ ਗੱਲ ਕਰਾਂਗੇ, ਉਹ ਗੱਲ ਕਿਸੇ ਨੇ ਮੰਨਣੀ ਨਹੀਂ ਜਿੰਨਾ ਚਿਰ ਸਾਡੇ ਕੋਲ ਕੋਈ ਪ੍ਰੂਫ ਨਾ ਹੋਏਗਾ। ਇਸ ਕਰਕੇ ਮੈਂ ਵੀਡੀਓ ਬਣਾਈ ਸੀ ਕਿ ਇਹ ਵੀਡੀਓ, ਹੋਰ ਵੀ ਮੇਰੇ ਕੋਲ ਬਹੁਤ ਵੀਡੀਓ ਪਈਆਂ ਨੇ ਮੰਮਾ ਕਿ ਮੰਮਾ ਧੱਕੇ ਨਾਲ ਪਾਪਾ ਨੂੰ ਸ਼ਰਾਬ ਵੀ ਪਿਆਉਂਦੇ ਆ ਤੇ ਮੰਮਾ ਪਾਪਾ ਨੂੰ ਤੰਗ ਕਰਦੇ ਆ, ਕਹਿੰਦੇ ਆ ਕਿ ਤੂੰ ਆਪਣੀ ਪ੍ਰਾਪਰਟੀ ਕਿਉਂ ਨਹੀਂ ਮੰਗਦਾ, ਆਪਣਾ ਹਿੱਸਾ ਕਿਉਂ ਨਹੀਂ ਮੰਗਦਾ। ਮਤਲਬ ਇਹੋ ਜਿਹੀਆਂ ਚਾਲਾਂ ਮੰਮਾ ਖੇਡਦੇ ਆ। ਤੇ ਮੇਰੇ ਖਿਲਾਫ ਵੀ ਉਹ ਮੰਮਾ ਨੇ ਕੋਈ 10-15 ਦਿਨ ਹੋ ਗਏ ਆ, ਤਿੱਬਤ ਥਾਣੇ ਮੇਰੀ ਕੰਪਲੇਂਟ ਕੀਤੀ ਸੀਗੀ। ਮੈਨੂੰ ਫੋਨ ਆਏ ਤਿੱਬਤ ਥਾਣੇ ਤੋਂ ਤੇ ਮੈਨੂੰ ਕਹਿੰਦੇ ਪਏ ਆ ਸਾਰੇ ਕਿ ਤੂੰ ਵੀਡੀਓ ਬਣਾਈ ਆ ਪਰ ਤੂੰ ਰੋਕਿਆ ਕਿਉਂ ਨਹੀਂ? ਮੈਂ ਇਸੇ ਗੱਲੋਂ ਨਹੀਂ ਰੋਕਿਆ ਕਿ ਮੇਰੀ ਕੰਪਲੇਂਟ ਮੰਮਾ ਨਾ ਮਤਲਬ ਕਿ ਮੇਰਾ ਦੁਬਾਰਾ ਜਿਹੜੀ ਕੰਪਲੇਂਟ ਆ ਕਰ ਨਾ ਦੇਵੇ ਮੇਰੀ ਤੇ ਮੈਨੂੰ ਨਾ ਮਤਲਬ ਕਿ ਪ੍ਰੈਸ਼ਰ ਪਾਏ ਕਿ ਤੂੰ ਮੈਨੂੰ ਮਾਰਿਆ ਕੁੱਟਿਆ ਵਾ, ਜਾਣ ਕੇ ਝੂਠ ਨਾ ਬੋਲੇ। ਇਸ ਕਰਕੇ ਮੈਂ ਵੀਡੀਓ ਬਣਾਈ ਕਿ ਸਾਡੇ ਕੋਲ ਕੋਈ ਪ੍ਰੂਫ ਹੋ ਜੇ। ਤੇ ਗੱਲ ਇਹ ਹੈ ਕਿ ਜੋ ਦਾਦੀ ਨਾਲ ਹੋਇਆ ਬਹੁਤ ਮਾੜਾ ਹੋਇਆ ਤੇ ਇਹਦੀ ਬਣਦੀ ਕਾਰਵਾਈ ਮੰਮਾ ਨਾਲ ਹੋਣੀ ਚਾਹੀਦੀ, ਮੰਮਾ ਨੂੰ ਹਾਂਜੀ, ਕੰਪਲੇਂਟ ਕੀਤੀ ਸੀਗੀ।
ਕੰਪਲੇਂਟ ਕੀਤੀ ਤੁਸੀਂ?
ਤੇ ਗੱਲ ਇਹ ਕਿ ਜਿੱਦਣ ਕੰਪਲੇਂਟ ਕਰਨੀ, ਜਿੱਦਣ ਅਸੀਂ ਗਏ ਆ ਨਾ, ਸਾਡੇ ਸਾਹਮਣੇ ਵੀ SHO ਸਾਹਿਬ ਨੂੰ ਬਹੁਤ ਬੁਰਾ ਬੋਲਣ ਦੀ ਸੀਗੀ। SHO ਸਾਹਿਬ ਨਾਲ ਵੀ ਉਹ ਆਰਗੂਮੈਂਟ ਕਰਦੀ ਪਈ ਸੀਗੀ ਕਿ ਤੁਸੀਂ ਮੈਨੂੰ ਥਾਣੇ ਲੈ ਆਂਤਾ ਵਾ। ਤੇ ਮੈਨੂੰ ਵੀ SHO sir ਸਾਹਮਣੇ ਮੈਨੂੰ ਗਾਲਾਂ ਕੱਢਦੀ ਪਈ ਸੀ, ਦਾਦੀ ਨੂੰ ਵੀ ਗਾਲਾਂ ਕੱਢਦੀ ਪਈ ਸੀਗੀ। ਉੱਥੇ ਮੌਕੇ ਤੇ ਲੇਡੀ ਕਾਂਸਟੇਬਲ ਨੇ ਝਿੜਕਾਂ ਵੀ ਮਾਰੀਆਂ, ਪਰ ਉਹ ਘਰ ਆ ਕੇ ਨਾ ਮਤਲਬ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਹੀ ਜੋ ਕੀਤਾ ਕਰ ਲਿਆ, ਹੁਣ ਕਹਿੰਦੀ ਮੈਂ ਕਰਕੇ ਦੱਸਾਂਗੀ ਤੁਹਾਨੂੰ, ਥਾਣਿਆਂ 'ਚ ਕਿੱਦਾਂ ਜਾਈਦਾ ਤੁਹਾਨੂੰ ਮੈਂ ਦੱਸਾਂਗੀ। ਮਤਲਬ ਉਲਟਾ ਥਾਣੇ ਜਾ ਕੇ ਉਹਨਾਂ ਨੂੰ ਮਹਿਸੂਸ ਨਹੀਂ ਹੋਇਆ, ਆਪਣੀ ਗਲਤੀ ਮਹਿਸੂਸ ਨਹੀਂ ਹੋਈ। ਉਹਨਾਂ ਨੇ ਉਲਟਾ ਦਿਖਾਇਆ ਕਿ ਮੈਂ ਕਿਸੇ ਤੋਂ ਡਰਦੀ ਹੈ ਨਹੀਂ ਗੀ, ਵੀ ਮੈਂ ਉਹ ਕੰਮ ਫੇਰ ਕਰਾਂਗੀ। ਤੇ SHO sir ਨੇ ਇਹੀ ਲਿਖਵਾਇਆ ਸੀ, ਉਹਨਾਂ ਕੋਲ ਲਿਖਵਾਇਆ ਸੀਗਾ ਕਿ ਨਾ ਤੂੰ ਸ਼ਰਾਬ ਪੀਏਂਗੀ, ਨਾ ਤੂੰ ਘਰੇ ਕਲੇਸ਼ ਕਰੇਂਗੀ ਤੇ ਗਾਲਾਂ ਗੂਲਾਂ ਨਹੀਂ ਕੱਢੇਂਗੀ, ਨਾ ਦਾਦੀ ਵੱਲ ਜਾਏਂਗੀ। ਪਰ ਉਹ ਘਰ ਆਉਂਦਿਆਂ ਹੀ ਫਿਰ ਉਹਨੇ ਉਹੀ ਕੰਮ ਸਟਾਰਟ ਕੀਤੇ, ਗਾਲਾਂ ਵੀ ਕੱਢੀਆਂ ਮੈਨੂੰ ਤੇ ਇਹ ਵੀ ਫੇਰ ਉਹੀ ਗੱਲ ਕੀਤੀ ਕਿ ਮੈਂ ਨਹੀਂ ਹਟਣਾ, ਮੈਂ ਜੋ ਕਰਨਾ ਮੈਂ ਕਰਨਾ ਹੀ ਕਰਨਾ।
ਵੀ
ਥਾਣੇ ਤੁਹਾਡਾ ਰਾਜੀਨਾਮਾ ਹੋ ਗਿਆ?
ਰਾਜੀਨਾਮਾ, ਹਾਂਜੀ, ਰਾਜੀਨਾਮਾ ਹੀ ਕਹਿ ਲਓ ਜਾਂ ਵਾਰਨਿੰਗ ਦੇ ਕੇ, ਵਾਰਨਿੰਗ ਦਿੱਤੀ ਉਹਨੂੰ ਚੰਗੀ ਤਰ੍ਹਾਂ ਕਿ ਤੂੰ ਅੱਗੇ ਤੋਂ ਇਹ ਕੰਮ ਨਾ ਕਰੀ, ਨਹੀਂ ਤੇ ਨੈਕਸਟ ਟਾਈਮ ਤੇਰੇ ਤੇ ਬਣਦੀ ਕਾਰਵਾਈ ਸਖਤ ਹੋਏਗੀ।
ਹੁਣ ਕੀ ਚਾਹੁੰਦੇ ਹੋ?
ਇਹੀ ਚਾਹੁੰਦੇ ਆ ਕਿ ਚਲੋ ਵੀ ਦਾਦੀ ਨਾਲ ਤੇ ਮਾੜਾ ਹੋਇਆ ਵਾ ਤੇ ਕਾਰਵਾਈ ਹੋਣੀ ਚਾਹੀਦੀ ਮੰਮਾ ਤੇ।